ਮੈਂਬਰ ਪਾਰਲੀਮੈਂਟ ਸਰਦਾਰ ਮਲਵਿੰਦਰ ਸਿੰਘ ਕੰਗ ਵੱਲੋਂ ਅੱਜ ਨਵਾਂਸ਼ਹਿਰ ਬਾਰਾਦਰੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਸਮੂਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਹਾਜ਼ਰ ਰਹੀ, ਜਿਨ੍ਹਾਂ ਦੇ ਵਿੱਚ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ, ਗਗਨ ਅਗਨੀਹੋਤਰੀ ਤੋਂ ਇਲਾਵਾ ਡਿਪਟੀ ਕਮਿਸ਼ਨਰ ਨਵਾਂਸ਼ਹਿਰ, ਡੀਐਸਪੀ ਅਤੇ ਹੋਰ ਵੀ ਸ਼ਹਿਰ ਦੇ ਨੁਮਾਇੰਦੇ ਹਾਜ਼ਰ ਰਹੇ। ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਸਰਦਾਰ ਮਲਵਿੰਦਰ ਸਿੰਘ ਕੰਗ ਨੇ ਕਿਹਾ ਹੈ ਕਿ ਜੋ ਵੀ ਸਰਕਾਰ ਵੱਲੋਂ ਕਮੀਆਂ ਪੇਸ਼ੀਆਂ ਰਹਿੰਦੀਆਂ ਹਨ, ਉਹ ਵੀ ਬਹੁਤ ਜਲਦ ਪੂਰੀਆਂ ਕੀਤੀਆਂ ਜਾਣਗੀਆਂ। ਇਹ ਪਿਛਲੇ ਸਾਲ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਇਸ ਸਾਲ ਜੋ ਕਾਰਜ ਪੂਰਾ ਕੀਤਾ ਗਿਆ ਤੇ ਉਦਘਾਟਨ ਮਲਵਿੰਦਰ ਸਿੰਘ ਕੰਗ ਪਾਰਲੀਮੈਂਟ ਮੈਂਬਰ ਨੇ ਕੀਤਾ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ।
ਉਹ ਪਾਠ ਤੋਂ ਬਾਅਦ ਹੋ ਗਿਆ। ਕੀ ਬਾਤ ਹੈ, ਮਜ਼ਾ ਆ ਗਿਆ। ਹਾਂ ਵੀ ਜਵਾਨੋ, ਪੜ੍ਹਦੇ ਹੋ? ਕਿਹੜੀ ਕਿਹੜੀ ਕਲਾਸ ਚੋਂ? ਤੂੰ ਪੁੱਤਰਾ ਗਿਫਟ ਕਿੱਥੇ ਪੜ੍ਹਦਾ ਹੈ? ਲਾਇਬ੍ਰੇਰੀ ਆਉਂਦੀ ਹੋ? ਆਇਆ ਕਰੋਗੇ ਹੁਣ ਇੱਥੇ? ਬਹੁਤ ਜ਼ਿਆਦਾ ਤੋਂ ਜ਼ਿਆਦਾ ਛੁੱਟੀਆਂ 'ਚ ਪੜ੍ਹਨਾ ਹੈ, ਬੁੱਕਸ ਪੜ੍ਹਨੀਆਂ। ਬੁੱਕਸ ਤੇ ਡੀਸੀ ਸਾਹਿਬ ਜੇ ਕੋਈ ਕਮੀ ਪੇਸ਼ੀ ਹੋਈ ਮੈਨੂੰ ਦੱਸ ਦਿਓ, ਆਪਾਂ ਐਡੀਸ਼ਨਲ ਗ੍ਰਾਂਟ ਬੁੱਕਸ ਵੀ ਕਰ ਲਾਂਗੇ।
ਇੱਥੇ ਬੱਚਿਆਂ ਤੋਂ ਵੀ ਡਿਮਾਂਡ ਲੈ ਲਵਾਂਗੇ।
ਉਹ ਬਾਇਓਗ੍ਰਾਫੀਜ਼ ਜ਼ਿਆਦਾ ਰੱਖੋ। ਇਹ ਜਦੋਂ ਛੁੱਟੀਆਂ ਹੋਣ ਬਾਇਓਗ੍ਰਾਫੀਜ਼ ਪੜ੍ਹਿਆ ਕਰੋ, ਠੀਕ ਹੈ? ਸਭ ਤੋਂ ਪਹਿਲਾਂ ਤੇ ਸਾਰੇ ਪੱਤਰਕਾਰ ਜਿੰਨੇ ਵੀ ਸਾਡੇ ਸਾਥੀ ਇੱਥੇ ਪਹੁੰਚੇ ਆ, ਸਾਰਿਆਂ ਨੂੰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਨਾਲੇ ਤੁਹਾਨੂੰ ਸਾਰਿਆਂ ਨੂੰ ਬਹੁਤ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਮੇਰੇ ਵੱਲੋਂ ਸ਼ੁਭ ਕਾਮਨਾਵਾਂ। ਅੱਜ ਅਸੀਂ ਸਾਡੇ ਸਤਿਕਾਰਯੋਗ ਜਿਹੜੇ ਡਿਪਟੀ ਕਮਿਸ਼ਨਰ ਹੈ ਨਵਾਂ ਸ਼ਹਿਰ ਦੇ, ਉਹਨਾਂ ਦੇ ਨਾਲ ਸਾਡੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਸਾਹਿਬ, ਸਾਰਾ ਹੀ ਜ਼ਿਲ੍ਹੇ ਦਾ ਐਡਮਿਨਿਸਟ੍ਰੇਸ਼ਨ, ਪਾਰਟੀ ਦੇ ਸਾਰੀ ਲੀਡਰਸ਼ਿਪ, ਜਿਹੜਾ ਇਹ ਬਾਰਾਦਰੀ ਏਰੀਆ ਨਵੇਂ ਸ਼ਹਿਰ ਦਾ ਜਿਹੜਾ ਹੱਬ ਹੈ ਇੱਕ ਤਰ੍ਹਾਂ ਦਾ, ਔਰ ਮੈਨੂੰ ਲੱਗਦਾ ਇਸ ਸ਼ਹਿਰ ਦਾ ਸਭ ਤੋਂ ਸੋਹਣਾ ਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਬਿਹਤਰ ਸਥਾਨ ਹੈ, ਜਿੱਥੇ ਲੋਕ ਸਵੇਰੇ ਸ਼ਾਮ ਆਪਣੇ ਸੈਰ ਤੋਂ ਲੈ ਕੇ ਕਸਰਤ ਤੋਂ ਲੈ ਕੇ ਤਮਾਮ ਜਿਹੜੀਆਂ ਐਕਟੀਵਿਟੀਆਂ ਹੈ, ਆਪਣੇ ਆਪ ਨੂੰ ਫਿੱਟ ਰੱਖਣੀਆਂ ਇੱਥੇ ਕਰਦੇ ਆ। ਉਹਨੂੰ ਕਿਤੇ ਨਾ ਕਿਤੇ ਪਿਛਲੇ ਕਈ ਸਾਲਾਂ ਤੋਂ ਬਦਹਾਲੀ ਸੀ, ਉਹਨੂੰ ਨਵੀਨੀਕਰਨ ਕੀਤਾ ਗਿਆ ਹੈ। ਉੱਥੇ ਲਾਇਬ੍ਰੇਰੀ ਦੀ ਸਥਾਪਨਾ ਹੋਈ ਹੈ। ਪਿਛਲੇ ਸਾਲ ਜਿਹੜੀ ਲੋਹੜੀ ਅਸੀਂ ਸੈਲੀਬ੍ਰੇਟ ਕੀਤੀ ਸੀ ਇਸ ਸਥਾਨ ਤੇ, ਉਦੋਂ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਉਹ ਮੁਕੰਮਲ ਉਹਦਾ ਉਦਘਾਟਨ ਕੀਤਾ ਹੈ ਸਾਰੀ ਐਡਮਿਨਿਸਟ੍ਰੇਸ਼ਨ ਔਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੇ ਨਾਲ, ਤਾਂ ਕਿ ਜਿਹੜਾ ਬਾਰਾਦਰੀ ਦਾ ਏਰੀਆ ਹੈ ਉੱਥੇ ਨਵੇਂ ਸ਼ਹਿਰ ਦੇ ਸਾਰੇ ਹੀ ਸਤਿਕਾਰਯੋਗ ਸੰਗਤ ਜਿਹੜੀ ਹੈ, ਆ ਕੇ ਜਿੱਥੇ ਆਪਣੀ ਸਿਹਤ ਸੰਬੰਧੀ ਕਸਰਤ ਔਰ ਵਾਕ ਔਰ ਸੈਰ ਕਰ ਸਕੇ, ਉੱਥੇ ਨਾਲ ਨਾਲ ਜਿਹੜੇ ਕੋਈ ਪੜ੍ਹਾਈ ਨਾਲ ਇੰਟਰਸਟ ਰੱਖਦੇ ਆ, ਲਾਇਬ੍ਰੇਰੀ ਦੇ ਤੌਰ ਤੇ ਕੋਈ ਨਿਊਜ਼ ਪੇਪਰ, ਮੈਗਜ਼ੀਨ ਤੋਂ ਲਾਇਬ੍ਰੇਰੀ ਦਾ ਵੀ ਜਿਹੜੀ ਅਪਗ੍ਰੇਡ ਕੀਤੀ ਗਈ ਆ। ਆਉਣ ਵਾਲੇ ਟਾਈਮ 'ਚ ਵੀ ਜਿਹੜੀ ਕੋਈ ਹੋਰ ਵੀ ਇੱਥੇ ਇਹਦੀ ਖੂਬਸੂਰਤੀ ਨੂੰ ਲੈ ਕੇ ਕੋਈ ਜ਼ਰੂਰਤਾਂ ਹੋਣਗੀਆਂ, ਉਹਨੂੰ ਵੀ ਕਰਾਂਗੇ। ਸਾਡਾ ਮਕਸਦ ਔਰ ਪਰਪਸ ਸੀ ਇਹੀ ਸੀਗਾ ਕਿ ਇਹ ਸਥਾਨ ਜਿਹੜਾ ਐਡਾ ਸੋਹਣਾ ਸਥਾਨ ਹੈ, ਇਹਨੂੰ ਅਪਗ੍ਰੇਡ ਕੀਤਾ ਜਾਵੇ ਔਰ ਇੱਥੇ ਵੱਧ ਲੋਕਾਂ ਦੀ ਆਵਾਜਾਈ ਹੋਵੇ ਔਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਇੱਥੇ ਲਾਇਬ੍ਰੇਰੀ ਤੋਂ ਲੈ ਕੇ ਤਮਾਮ ਕਸਰਤ ਤੋਂ ਲੈ ਕੇ ਬੈਠਣ ਲਈ ਇੱਕ ਚੰਗਾ ਐਨਵਾਇਰਮੈਂਟ ਮਿਲੇ, ਉਹਦਾ ਧਿਆਨ 'ਚ ਰੱਖਦੇ ਹੋਏ ਅੱਜ ਇਹਦਾ ਉਦਘਾਟਨ ਕੀਤਾ ਹੈ। ਤਾਂ ਮੈਂ ਸਾਰੇ ਨਵਾਂ ਸ਼ਹਿਰ ਦੇ ਸੰਗਤ ਨੂੰ ਵੀ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਸਾਰਾ ਐਡਮਿਨਿਸਟ੍ਰੇਸ਼ਨ ਦਾ ਮੈਂ ਧੰਨਵਾਦ ਕਰਦਾ।
ਸਰ।